उन्हों तो बाद बलबीर मसीह जी तैयार है करनाल सिंह जी बलबीर मसीह जी बलबीर मसीह अमानत मसीह उसको तो अगे अमानत मसीह ਜੱਪਾ ਗੁਰਦਾਸਪੁਰ ਦੀ ਬੜੀ ਪੁਰਾਣੀ ਫਿਊਚਰ ਰੱਖੀ ਆ ਜਿਹਨੂੰ ਕਦਾ ਦੀ ਮੰਡੀ ਬੰਨੇ ਆ ਤੇ ਬੜਾ ਲੰਮਾ ਸਮਾਂ ਇੱਥੇ ਵਪਾਰ ਚੱਲਿਆ ਸੋ ਅੱਜ ਇੱਥੇ ਗगन ਐਸੋਸੀਏਟ ਸਾਡੀ 파ਟੀ ਦੇ ਬੜੇ ਅਹਿਮ ਰਕਨ ਨੇ ਗगन ਮਹਾਜਨ ਜੀ ਲਾਡਾ ਦੇ ਚਾਚਾ ਜੀ ਕੋਲੋ ਜੀ ਉਹਨਾਂ ਦੇ ਸਾਰੇ ਸਾਥੀ ਔਰ ਮੋਮਕੇ ਦੀ ਖੜੇ ਨਾਲ ਲੰਬਾ ਸਮਾਂ ਠੇਕੇਦਾਰੀ ਵੀ ਕੀਤੀ ਆ ਔਰ ਅਸੀਂ ਇਹਦਾ ਦਾ ਮਾਨਸ਼ਗਾਰੀ ਜਿਹੜੇ ਲੋਕ ਖੜਾ ਨਾਲੋਂ ਪ੍ਰਭਾਵਿਤ ਨੇ ਉਹਨਾਂ ਦੀ ਮਦਦ ਪਿਛਲੇ ਕਈ ਦਿਨ ਤੋਂ ਲਗਾਤਾਰ ਕਰ ਰਹੇ ਨੇ ਔਰ ਉਸ ਖੜੀ ਦੇ ਵਿੱਚ ਅੱਜ 10 ਪਿੰਡਾਂ ਦੇ 10-10 ਪਰਿਵਾਰਾਂ ਨੂੰ 100 ਪਰਿਵਾਰ ਨੂੰ ਉਹਨਾਂ ਦੇ ਰਹਿਣ ਵਾਸਤੇ ਗੱਤਾ, ਕੰਬਲ, ਰਜਾਈ, ਖਰਾਣਾ, ਮੱਛਰदानी ਇਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ ਕਹਿੰਦੀ ਹਰਾਂ ਦੇ ਵਿੱਚ ਬੜੀ ਮੁਸ਼ਕਲ ਆਈ ਸੀ ਕਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ ਕਾਬਜੇ ਤੋਂ ਜੋ ਪਏ ਸੀਗੇ ਤੇ ਸਮਾਨ ਖਰਾਬ ਹੋ ਗਿਆ ਸੀ ਅੱਗੇ ਸਿਆਲ ਆ ਰਿਹਾ ਉਹਦੇ ਵਿੱਚ ਮੁਸ਼ਕਲ ਆ ਰਹੀ ਸੀ ਤੋਂ ਅੱਜ ਸਾਈ ਐਸੋਸੀਏਟੋਰਨਾਂ ਦੇ ਨਾਲ ਬਹੁਤ سارے ਸਾਡੇ ਸ਼ਹਿਰ ਦਾ ਵਪਾਰੀ ਵਰਗ ਵੀ ਜੁੜਿਆ ਉਹਨਾਂ ਨੇ ਵੀ ਗਗਨਜੀਤ ਦੀ ਕਾਲ ਦੇ ਉੱਪਰ ਇਸ ਜਿਹੜਾ ਕੰਮ ਆ ਉਹਦੇ ਵਿੱਚ ਹਿੱਸਾ ਪਾਇਆ ਸੋ ਅੱਜ ਮੈਨੂੰ ਖਾਰਸ ਆ ਇਹ ਪੰਜਾਬ ਦੇ ਵਿੱਚ ਜਿੱਥੇ ਪਰਮਾਤਮਾ ਨੇ ਇੱਕ ਮੁਸ਼ਕਲ ਘੜੀ ਦਿੱਤੀ ਆ ਉੱਥੇ ਪਰਮਾਤਮਾ ਨੇ ਇਹੋ ਵਰਗੇ ਇਨਸਾਨ ਵੀ ਨਾਲ ਇਸ ਕੰਮ ਤੇ ਲਾਤੇ ਨੇ ਔਰ ਅੱਜ ਪੰਜਾਬ ਦੇ ਵਿੱਚ ਮਾਨਵਤਾ ਜਾਗੀ ਆ ਔਰ ਇਸ ਮਾਨਵਤਾ ਨੇ ਅੱਜ ਅੱਗੇ ਹੋ ਕੇ ਇੱਕ ਦੂਜੇ ਦੀ ਮਦਦ ਜਿਹੜੀ ਆ ਕੀਤੀ ਆ ਸਵਾ ਸਾਰੇ ਲੋਕ ਤੁਸੀਂ ਵੇਖ ਰਹੇ ਹੋ ਬਹੁਤ ਲੋੜਵੰਦ ਲੋਕ ਨੇ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਮੇਰੀਆਂ ਬੀਬੀਆਂ ਔਰ ਮੈਂ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਆਪ ਜਾ ਕੇ ਵੇਖਿਆ ਕੀ ਕਰਾ ਦੇ ਵਿੱਚ ਬਹੁਤ ਬੜਾ ਹਾਲਸੀ ਪਾਣੀ ਦੀ ਮਾਰ ਜਿਹੜੀ ਆ ਇਹਨਾਂ ਪਿੰਡਾਂ ਦੇ ਵਿੱਚ ਆ ਗਈ ਸੀ ਤੇ ਸਾਰੇ ਪਿੰਡ ਹਰਦਾਨਾ ਤੋਂ ਲੋਕ ਆਏ ਨੇ ਅਨੂਲੇ ਤੋਂ ਲੋਕ ਆਏ ਨੇ ਬੋਲੇ ਮੰਗਲ ਤੋਂ ਆਏ ਨੇ ਤਾਲੋਕਾਬਾਤ ਆਏ ਨੇ ਚੱਗੂਵਾਲ ਤੋਂ ਆਏ ਨੇ ਬਲਗਨਾ ਤੋਂ ਆਏ ਨੇ ਤਾਂ ਕਹਿਣ ਤੋਂ ਭਾਵ ਵੀ ਇਹ ਸਾਰੇ ਪਿੰਡ ਉਹ ਨੇ ਜਿਹੜੇ ਪ੍ਰਭਾਵਿਤ ਸੀਗੇ ਇਹਦਾ ਹੜਾ ਦੀ ਮਾਰ ਨਾਲ ਸਵਾਜ ਇਹਨਾਂ ਨੂੰ ਅਸੀਂ ਕੋਸ਼ਿਸ਼ ਕੀਤੀ ਆ ਕਿ ਉਸ ਦੁੱਖ ਦੇ ਵਿੱਚ ਥੋੜਾ ਜਿਹਾ ਉਹਨੂੰ ਘਟਾਉਣ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਖਰਕੀਓ ਜੋ ਸਾਈ ਐਸੋਸੀਏਟ ਦਾ ਮੈਂ ਦਿਲ ਦੀਆਂ ਜਰਾਈਆਂ ਤੋਂ ਧੰਨਵਾਦ ਕਰਦਾ ਜੀ ਵੀ ਤੁਸੀਂ ਇੱਕ ਚੰਗੇ ਕੰਮ ਵਾਸਤੇ ਅੱਗੇ ਆਏ ਹੋ ਤੇ ਗੱਗੜਵਾ ਜਾਂਦੀ ਨੇ ਲੋੜ ਜੀ ਨੇ ਸਾਰਿਆਂ ਨੇ ਪਹਿਲਾਂ ਵੀ ਕਈ ਦਿਨ ਪਹਿਲਾਂ ਵੀ ਇਹ ਇਹੋ ਜੀ ਸਮਗਰੀ ਲੈ ਕੇ ਪਿੰਡਾਂ ਦੇ ਵਿੱਚ ਜਾ ਕੇ ਵਿਦਿ ਕੀਤੀ ਆ ਔਰ ਮੈਨੂੰ ਇਹਨਾਂ ਨੂੰ ਵੀ ਸਵਾਲ ਤੋਂ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਤੁਸੀਂ ਬੰਦੇ ਲੋਡ ਮੰਡ ਆਇਡੈਂਟੀਫਾਈ ਕਰ ਲਓ ਪਿੰਡ ਆਇਡੈਂਟੀਫਾਈ ਕਰ ਲਓ ਅਸੀਂ ਹੋਰ ਸਮਾਨ ਕੋਈ ਰਸੋਈ ਦਾ ਕੁਝ ਦੀਪ ਇਹ ਰਾਜ ਪਾਉਣ ਵਾਸਤੇ ਇਹੋ ਜਿਹਾ ਕੇ ਪ੍ਰਬੰਧ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋ ਵੀ ਦਵਾਂਗੇ ਸੋ ਬਹੁਤ ਨਾ ਕਹਿੰਦਾ ਹੋਇਆ ਜਿਲ੍ਹੇ ਦੀਆਂ ਗੜਾਈਆਂ ਤੋਂ ਇਹਨਾਂ ਸਾਰੇ ਬਾਰੀ ਮਹਾਪੁਰਸ਼ਾਂ ਦਾ ਧੰਨਵਾਦ